ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਮੈਂ ਤੁਹਾਨੂੰ ਘਡਾਣੀ ਦੇ ਜਿਹੜੇ ਸਾਰੇ ਸਾਬਕਾ ਸਰਪੰਚ ਨੇ ਉਹਨਾਂ ਦੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰ ਰਿਹਾ, ਤੇ ਇਸੇ ਸਫ਼ਰ ਦੌਰਾਨ ਮੈਨੂੰ ਬੜੀ ਇਮੋਸ਼ਨਲ ਸਿਚੁਏਸ਼ਨ ਦਾ ਸਾਹਮਣਾ ਕਰਨਾ ਪਿਆ ਜਦੋਂ ਮੈਂ ਸਰਦਾਰ ਜਗਦੇਵ ਸਿੰਘ, ਸਾਡੇ ਸਾਬਕਾ ਸਰਪੰਚ, ਜੋ ਦੋ ਹਜ਼ਾਰ ਤਿੰਨ ਵਿੱਚ ਘਡਾਣੀ ਦੀ ਜਿਨ੍ਹਾਂ ਨੂੰ ਸਰਪੰਚੀ ਕਰਨ ਦਾ ਮੌਕਾ ਮਿਲਿਆ, ਉਹਨਾਂ ਨੂੰ ਮਿਲਣ ਗਿਆ ਤਾਂ ਉਸ ਸਮੇਂ ਮੈਨੂੰ ਪਤਾ ਚੱਲਿਆ ਕਿ ਉਹ ਸਰਪੰਚੀ ਤੋਂ ਚਾਰ ਮਹੀਨੇ ਬਾਅਦ ਹੀ ਉਹਨਾਂ ਨੂੰ ਇੱਕ ਬ੍ਰੇਨ ਸਟ੍ਰੋਕ ਦਾ ਸਾਹਮਣਾ ਕਰਨ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਦੋਂ ਕਿ ਉਹ ਸਕੂਟਰ ਚਲਾ ਰਹੇ ਸੀ ਉਸ ਟਾਈਮ। ਤੇ ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਜਾਣਿਆ, ਬੜੇ ਇਮੋਸ਼ਨਲ ਸੀ ਕਿ ਉਹ ਉਹਨਾਂ ਦੇ ਜਿਹੜੇ ਅਰਮਾਨ ਸੀ ਘਡਾਣੀ ਦੇ ਵਿੱਚ ਸਰਪੰਚੀ ਕਰਨ ਦੇ ਤੇ ਘਡਾਣੀ ਦੇ ਕੰਮ ਕਰਨ ਦੇ, ਉਹ ਅਧੂਰੇ ਰਹਿ ਗਏ, ਕਿਉਂਕਿ ਉਹਨਾਂ ਨੂੰ ਇੱਕ ਲੰਬਾ ਇੰਡੀਅਨ ਆਰਮੀ ਦਾ ਤਜਰਬਾ ਸੀ, ਸਿੱਖ ਰੈਜੀਮੈਂਟ ਦੇ ਵਿੱਚ ਉਹਨਾਂ ਨੇ ਸਰਵ ਕੀਤਾ ਹੈਗਾ ਤੇ ਉਸ ਤੋਂ ਬਾਅਦ ਸਤਾਰਾਂ ਸਾਲ ਤੋਂ ਬਾਅਦ ਉਹ ਘਡਾਣੀ ਦੇ ਵਿੱਚ ਆਪਣੀ ਸਾਰੀ ਸਰਵਿਸ ਦੇ ਐਕਸਪੀਰੀਅੰਸ ਤੋਂ ਨੂੰ ਘਡਾਣੀ ਦੇ ਡਿਵੈਲਪਮੈਂਟ ਅਤੇ ਘਡਾਣੀ ਦੇ ਜਿਹੜੇ ਚੰਗੇ ਕਾਰਜ ਕਰਨ ਦੇ ਵਿੱਚ ਉਹ ਆਪਦਾ ਐਕਸਪੀਰੀਅੰਸ ਯੂਜ਼ ਕਰਨਾ ਚਾਹੁੰਦੇ ਸੀ, ਪਰ ਅਨਫੋਰਚੂਨਟਲੀ ਉਹਨਾਂ ਨੂੰ ਇਸ ਤਰ੍ਹਾਂ ਦੇ ਐਕਸੀਡੈਂਟ ਐਂਡ ਸਿਚੁਏਸ਼ਨ ਦੇ ਵਿੱਚ ਹੀ ਲੰਘਣਾ ਪਿਆ। ਚਲੋ ਆਓ ਅੱਜ ਤੁਹਾਨੂੰ ਮਿਲਾਉਂਦੇ ਹਾਂ ਸਰਦਾਰ ਜਗਦੇਵ ਸਿੰਘ, ਸਰਦਾਰ ਜਗਦੇਵ ਸਿੰਘ ਸਾਬਕਾ ਸਰਪੰਚ ਘਡਾਣੀ ਕਲਾਂ ਨੂੰ, ਤੇ ਮਾਰਦੇ ਹਾਂ ਉਹਨਾਂ ਦੇ ਜੀਵਨ ਕਾਲ ਦੇ ਉੱਤੇ ਇੱਕ ਝਾਤੀ। ਤੇ ਮੇਰੇ ਨਾਲ ਨੇ ਸਰਦਾਰ ਜਗਦੇਵ ਸਿੰਘ ਸਾਬਕਾ ਸਰਪੰਚ ਘਡਾਣੀ ਕਲਾਂ। ਸਤਿ ਸ੍ਰੀ ਅਕਾਲ ਜੀ।
ਅੱਛਾ।
ਹਾਂਜੀ, ਹੋਰ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ, ਠੀਕ ਹੈ ਜੀ। ਅੱਛਾ ਜੀ, ਜਗਦੇਵ ਸਿੰਘ ਜੀ, ਮੈਨੂੰ ਤੁਸੀਂ ਦੱਸਿਓ ਕਿ ਤੁਸੀਂ ਆਪਣੇ ਤੁਹਾਡਾ ਜਨਮ ਘਡਾਣੀ ਕਲਾਂ ਦੇ ਵਿੱਚ ਹੀ ਹੋਇਆ?
ਹਾਂਜੀ, ਮੇਰਾ ਪ- ਪਿੰਡ ਘਡਾਣੀ ਕਲਾਂ ਜਨਮ ਹੈ।
ਅੱਛਾ ਜੀ, ਪਿਤਾ ਜੀ ਦਾ ਨਾਮ ਕੀ ਸੀਗਾ ਜੀ ਤੁਹਾਡੇ?
ਪਿਤਾ ਜੀ ਨਾਮ ਮੇਰਾ ਸ- ਸਰਦਾਰ ਜੋਗਿੰਦਰ ਸਿੰਘ ਜੀ।
ਸਰਦਾਰ ਜੋਗਿੰਦਰ ਸਿੰਘ।
ਜੋਗਿੰਦਰ ਸਿੰਘ।
ਅੱਛਾ ਜੀ, ਕਿਹੜੇ ਲਾਣੇ ਦੇ ਵਿੱਚੋਂ ਆਏ ਤੁਸੀਂ?
ਅਸੀਂ ਵਧਾਵੇ ਕਲਾਂ ਦੇ ਬਾਰੇ। ਜੀ, ਵਧਾਵੇ।
ਵਧਾਵਾ ਕਲਾਂ। ਠੀਕ ਹੈ। ਤੇ ਫਿਰ ਤੁਸੀਂ ਜਿਹੜੀ ਆਪਣੀ ਸਿੱਖਿਆ ਸਾਰੀ ਘਡਾਣੀ ਨਗਰ ਦੇ ਵਿੱਚ ਹੀ ਕੀਤੀ?
ਹਾਂਜੀ ਹਾਂਜੀ ਹਾਂ ਹਾਂਜੀ, ਘਡਾਣੀ ਕਲਾਂ ਤੋਂ ਮੈਂ ਗ੍ਰਹਿਣ ਕੀਤੀ।
ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਤੁਸੀਂ ਆਰਮੀ ਕਦੋਂ ਜੁਆਇਨ ਕੀਤੀ ਜੀ?
ਆਰਮੀ ਬਿਆਸੀ ਵਿੱਚ ਸ਼ੁਰੂ ਕੀਤੀ।
ਉੱਨੀ ਸੌ ਬਿਆਸੀ ਚ ਜੁਆਇਨ ਕੀਤੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਤੇ ਤੁਹਾਡੀ ਜਿਹੜੀ ਸਿਲੈਕਸ਼ਨ ਹੋਈ ਸੀਗੀ, ਉਹ ਤੁਸੀਂ ਕਿਸੇ ਇੱਕ ਵਾਰ ਪਹਿਲੀ ਵਾਰੀ 'ਚ ਸਿਲੈਕਟ ਹੋ ਗਏ ਸੀ ਕਿ ਤੁਹਾਨੂੰ ਵਾਰ-ਵਾਰ ਟਰਾਈ ਕਰ?
ਨਹੀਂ, ਇਸ ਤੋਂ ਪਹਿਲਾਂ ਮੈਂ ਇੱਕ ਵਾਰ ਜਲੰਧਰ ਗਿਆ, ਜਲੰਧਰ, ਉੱਥੋਂ ਵਾਰੀ ਨਹੀਂ ਆਈ।
ਅੱਛਾ ਅੱਛਾ ਜੀ। ਅੱਛਾ ਜੀ।
ਇਸ ਤੋਂ ਇਸ ਤੋਂ ਬਾਅਦ ਫਿਰ ਇੱਕ ਸੂਬੇਦਾਰ ਅਮਰਜੀਤ ਹੋਇਆ ਮੇਰੇ ਪਿੰਡ ਦਾ, ਉਹਨੇ ਮੈਨੂੰ ਫਤਿਹਗੜ੍ਹ ਸਾਹਿਬ ਬੁਲਾਇਆ।
ਅੱਛਾ ਜੀ। ਅੱਛਾ ਜੀ।
ਉੱਥੇ ਜਾ ਕੇ ਤਕਰੀਬਨ ਦਸ ਦਿਨ ਦੇ ਵਿੱਚ ਮੈਂ ਜੁਆਇਨ ਕਰ ਗਿਆ।
ਠੀਕ ਹੈ।
ਮੇਰਾ ਜਿਹੜੀ ਸੀ ਇਹੀ ਗੁਰੂ ਜੀ ਮੇਰੇ ਹੀ ਨੇ ਅਮਰਜੀਤ ਸੂਬੇਦਾਰ।
ਅਮਰਜੀਤ ਸਿੰਘ ਸੂਬੇਦਾਰ, ਉਹ ਆਪਣੇ ਪਿੰਡ ਦੇ ਹੀ ਨੇ?
ਹਾਂਜੀ, ਆਪਣੇ ਹੈ ਬੀਰੂ ਕੇ।
ਅੱਛਾ ਅੱਛਾ ਜੀ। ਤੇ ਉਹਨਾਂ ਨੇ ਤੁਹਾਨੂੰ ਜਾਣੀ ਗਾਈਡ ਕੀਤਾ ਤੇ ਉਹਨਾਂ ਨੇ ਹੈਲਪ ਕੀਤੀ।
ਹਾਂਜੀ, ਉਹਨਾਂ ਉਹਨਾਂ ਭਰਤੀ ਕਰਾਇਆ ਬੜਾ, ਮੈਂ ਉਹਨਾਂ ਦੇਣ ਦੀ ਰਿਹਾ।
ਠੀਕ ਹੈ। ਤੇ ਜਿਹੜੀ ਉਦੋਂ ਕਿੰਨੀ ਉਮਰ ਸੀਗੀ ਜਦੋਂ ਤੁਸੀਂ?
ਮੇਰੀ ਇੱਕੀਵੇਂ ਸਾਲ ਦੇ ਵਿੱਚ ਮੈਂ ਜਾ ਕੇ ਭਰਤੀ।
ਅੱਛਾ ਜੀ, ਠੀਕ। ਤੁਹਾਡੀ ਟ੍ਰੇਨਿੰਗ ਫਿਰ ਕਿੱਥੇ ਹੋਈ ਜੀ ਪਹਿਲੀ?
ਟ੍ਰੇਨ ਫਤਿਹਗੜ੍ਹ ਯੂਪੀ ਬਰੇਲੀ ਕੋਲ ਹੈ ਜੀ।
ਫਤਿਹਗੜ੍ਹ ਯੂਪੀ ਬਰੇਲੀ।
ਹਾਂਜੀ।
ਅੱਛਾ, ਫਿਰ ਤੁਹਾਡੀ ਫਸਟ ਪੋਸਟਿੰਗ ਕਿੱਥੇ ਹੋਈ ਜੀ?
ਫਸਟ ਫੋਰ ਅੰਮ੍ਰਿਤਸਰ ਸਾਹਿਬ।
ਅੰਮ੍ਰਿਤਸਰ ਸਾਹਿਬ।
ਜੀ।
ਠੀਕ ਹੈ। ਹੋਰ ਫਿਰ ਕਿਹੜੇ ਕਿਹੜੇ ਸਥਾਨ ਦੇ ਵਿੱਚ ਤੁਹਾਡੀ ਪੋਸਟਿੰਗ ਹੁੰਦੀ ਰਹੀ?
ਪੋਸਟਿੰਗ ਜਦੋਂ ਬਲੂ ਸਟਾਰ ਹੋਇਆ ਜੀ, ਮੈਂ ਖੁਦ ਅੰਮ੍ਰਿਤਸਰ ਦੇ ਵਿੱਚ ਜੁਆਇਨ ਕੀਤੀ ਸੀ।
ਹਾਂਜੀ। ਅੱਛਾ, ਜਦੋਂ ਆਪਣਾ ਬਲੂ ਸਟਾਰ ਹੋਇਆ ਉਦੋਂ ਤੁਹਾਡੀ ਡਿਊਟੀ ਅੰਮ੍ਰਿਤਸਰ ਦੇ ਵਿੱਚ।
ਹਾਂਜੀ ਜੀ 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 ਜੋ ਕਿ ਮੇਰਾ ਕਰਨਲ ਕਰਨਲ ਸਾਹਿਬ ਸੀ ਮੇਰਾ ਜੁੰਡ ਜੁੰਡ ਦਾ।
ਠੀਕ ਹੈ। ਕੌਣ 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 ਸਾਹਿਬ ਜੀ?
ਕਰਨਲ ਦੇਵੀ ਦਿਆਲ ਸਿੰਘ ਕਰਨਲ ਸੀ ਮੇਰੇ ਜੁੰਡ ਦਾ।
ਦੇਵੀ ਦਿਆਲ ਸਿੰਘ ਕਰਨਲ, ਠੀਕ ਹੈ।
ਜੀ।
ਅੱਛਾ
ਉਹ ਗੁਰਸਿੱਖ ਬੰਦਾ ਸੀ, ਗਾਤਰੇ ਵਾਲਾ ਬੰਦਾ ਸੀ।
ਅੱਛਾ ਜੀ।
ਉਹਦੀ ਮੈਡਮ ਨੇ ਇਹ ਕਹਿੰਦੇ, ਦੇਖੋ ਜੀ, ਜੇਕਰ ਗੁਰ ਗੁਰਦੁਆਰਾ ਸਾਹਿਬ ਅਟੈਕ ਹੋ ਗਿਆ ਬਈ ਨੰਗੇ ਪੈਰੀਂ ਜਾ ਕੇ ਸਲਾਮ ਕਰੋ, ਬਈ ਉੱਥੇ ਅਟੈਕ ਨਹੀਂ ਕਰਨਾ।
ਹਾਂਜੀ, ਉਹ ਠੀਕ ਹੈ।
ਅਸੀਂ ਜਾਂਦਿਆਂ ਨੇ ਆਪਣੇ ਜਾਂ ਮੇਰੇ ਕਰਨਲ ਸਾਹਿਬ ਨੇ ਜੋੜ ਫੀਤੇ ਨਾਲ ਹੱਥ ਜੋੜੇ ਦੇ ਫੀਤੇ ਨਾਲ ਹੱਥ ਪਾਇਆ, ਮਗਰ ਜੁੰਡੇ ਪਾ ਲਿਆ।
ਹਾਂਜੀ। ਹਾਂਜੀ।
ਉਹ ਫਿਰ ਉੱਥੇ ਸਾਨੂੰ ਗੋ ਬੈਕ ਕਰਤਾ, ਫਿਰ ਗੋ ਬੈਕ ਸਾਨੂੰ ਅੰਦਰ ਹੀ ਜਾਣ ਤੋਂ ਵੀ ਕਿਤੇ ਨਾਲ ਨਾ ਲੜ ਜਾਣ।
ਠੀਕ ਹੈ।
ਅਤੇ ਉਹ ਸਾਨੂੰ ਧਰਮਸ਼ਾਲਾ ਦੇ ਵਿੱਚ ਜੁਆਇਨ ਕਰਤਾ ਜੀ, ਧਰਮਸ਼ਾਲਾ ਕਾਂਗੜੀ ਕੋਲ ਆ ਜੀ ਧਰਮਸ਼ਾਲਾ, ਉੱਥੇ ਅਸੀਂ ਦੋ ਮਹੀਨੇ ਰਹੇ।
ਠੀਕ ਹੈ, ਠੀਕ ਹੈ। ਉੱਥੇ ਸ਼ਿਫਟ ਕਰਤਾ ਜੀ।
ਹਾਂ, ਉੱਥੇ ਰਹੇ ਦੋ ਮਹੀਨੇ ਉੱਥੇ ਰਹੇ।
ਅੱਛਾ
ਉੱਥੋਂ ਫਿਰ ਵਿਦਆਊਟ ਵੈਪਨ, ਵਿਦਆਊਟ ਜਿਹੜੇ ਰੋਟੀ ਮਿਲੀ ਸਾਨੂੰ ਖਾਣ ਨੂੰ, ਹੋਰ ਕੋਈ ਚੀਜ਼ ਨਹੀਂ ਮੇਰੇ ਬਹੁਤ ਜ਼ਿਆਦਾ ਤਸੀਹੇ ਚੱਲੇ।
ਅੱਛਾ ਜੀ। ਠੀਕ ਹੈ।
ਫਿਰ ਸਾਨੂੰ ਜਿੱਥੇ ਇੰਡੀਆ ਲਾਸਟ ਬਾਰਡਰ ਆ ਜੀ, ਉਸ ਤੋਂ ਉਦੋਂ ਗਾਹਾਂ ਕੋਈ ਇੰਡੀਆ ਦੀ ਰੇਲਵੇ ਜਾ ਨਹੀਂ ਰਹੀ, ਉੱਥੇ ਜਾ ਕੇ ਸਾਨੂੰ ਜੈਸਲਮੇਰ ਮਾਰਿਆ ਜੀ।
ਹਾਂਜੀ। ਹਾਂਜੀ। ਜੈਸਲਮੇਰ ਤੁਹਾਡਾ।
ਹਾਂ, ਜੈਸਲਮੇਰ ਤੋਂ ਜੈਸਲਮੇਰ ਲਾਏ ਦੋ ਸਾਲ।
ਠੀਕ ਹੈ, ਠੀਕ ਹੈ।
ਉੱਥੋਂ ਫਿਰ
ਫਿਰ ਤੁਸੀਂ ਜਿਹੜੀ ਆਰਮੀ ਦੇ ਵਿੱਚ ਤੁਸੀਂ ਸਭ ਤੋਂ ਜਿਹੜੀ ਇਹੋ ਜਿਹੀ ਘਟਨਾ ਜਿਹੜੀ ਤੁਹਾਨੂੰ ਕਦੇ ਨਾ ਭੁੱਲਦੀ ਹੋਵੇ, ਉਹ ਕਿਹੜੀ ਹੈ?
ਜੀ ਦੇਖੋ ਜੀ, ਇਦੋਂ ਫਿਰ ਆਪਣੇ ਬਲੂ ਸਟਾਰ ਤੋਂ ਵੱਧ ਹੋ ਜਾਂਦੀ ਇਹ ਤਾਂ ਇਹਦਾ ਸਾਡਾ ਦਿਲ ਸੂਤ ਦੀ ਬਹੁਤ
ਠੀਕ ਹੈ, ਬਲੂ ਸਟਾਰ ਵਾਲੀ ਜਿਹੜੀ। ਠੀਕ ਹੈ, ਬੜੀ ਇਮੋਸ਼ਨਲ
ਬਹੁਤ ਕੋਈ ਕਹਿ ਕਹਿ ਨਹੀਂ ਜਾਣੀ ਜ਼ਬਾਨੀ ਬਿਆਨ ਨਹੀਂ ਕਰ ਸਕਦਾ ਮੈਂ,
ਧਰਮ ਸੰਕਟ ਸੀਗਾ ਇੱਕ। ਠੀਕ ਹੈ, ਹਾਂਜੀ।
ਮਨ ਬਹੁਤ ਹੋਇਆ।
ਹਾਂਜੀ। ਤੇ ਉਸ ਤੋਂ ਬਾਅਦ ਆਪਣੇ ਜਗਦੇਵ ਸਿੰਘ ਜੀ, ਤੁਸੀਂ ਫਿਰ ਕਿੰਨੇ ਸਾਲ ਆਰਮੀ ਦੇ ਵਿੱਚ ਡਿਊਟੀ ਕੀਤੀ?
ਆਰਮੀ ਦੇ ਵਿੱਚ ਮੈਨੂੰ ਘਰੋਂ ਆਪਣੇ ਘਰ ਵਿੱਚ ਥੋੜ੍ਹੀ ਇਹੋ ਜਿਹੇ ਕੰਮ ਦੀ ਮੈਂ ਸਤਾਰਾਂ ਸਾਲ ਜੁਆਇਨ ਕੀਤੀ, ਸਤਾਰਾਂ ਸਾਲ।
ਸਤਾਰਾਂ ਸਾਲ, ਠੀਕ ਹੈ।
ਹਾਂਜੀ, ਉੱਥੋਂ ਨਾਇਕ ਬਣ ਕੇ ਨਾ ਮੈਂ ਪੈਨਸ਼ਨ ਆ ਗਿਆ।
ਅੱਛਾ ਜੀ,
ਅੱਜ ਮੈਨੂੰ ਛੱਬੀਵਾਂ ਸਾਲ ਹੋਇਆ ਜੀ ਘਰੇ ਨੂੰ ਜੀ।
ਠੀਕ ਹੈ। ਅੱਛਾ ਜਗਦੇਵ ਸਿੰਘ ਜੀ, ਫਿਰ ਤੁਸੀਂ ਉੱਥੋਂ ਜਿਹੜੀ ਉੱਥੇ ਤੁਸੀਂ ਮੈਨੂੰ ਇਹ ਵੀ ਦੱਸਿਓ ਵੀ ਤੁਹਾਡੀ ਜਿਹੜੀ ਐਜੂਕੇਸ਼ਨ ਸੀਗੀ, ਤੁਸੀਂ ਆਰਮੀ ਦੇ ਵਿੱਚ ਵੀ ਪੜ੍ਹਦੇ ਰਹੇ?
ਆਰਮੀ ਵਿੱਚ ਬਹੁਤ ਟੈਂਪਰੇਰੀ ਹੁੰਦਾ ਕਦੇ ਪੜ੍ਹੇ ਹੁੰਦੀ।
ਅੱਛਾ ਜੀ, ਠੀਕ ਹੈ।
ਹਾਂਜੀ। ਹਾਂਜੀ, ਫਿਰ ਵੀ ਜਾਣੀ ਬਾਰਾਂ ਕਰ ਪੜ੍ਹੇ ਨਹੀਂ ਹੈ ਮਹੀਨਾ ਮਹੀਨਾ।
ਤੁਸੀਂ ਯਾਨੀ ਕਿ ਬਾਰ੍ਹਵੀਂ ਜਿਹੜੀ ਕੀਤੀ ਆ ਉਹ ਆਰਮੀ 'ਚ?
ਹਾਂ ਯਾਰ, ਮੈਂ ਸਗੋਂ ਤੱਬਾ ਲੈ ਕੇ ਉੱਥੇ ਹੀ ਤੱਬਾ ਤੇ ਜਮ੍ਹਾਂ ਕਰਦੇ ਆ।
ਠੀਕ ਠੀਕ ਹੈ। ਤੇ ਫਿਰ ਤੁਸੀਂ ਪਿੰਡ ਨਾਇਕ ਦੀ ਪੋਸਟ ਤੋਂ ਰਿਟਾਇਰ ਹੋਏ?
ਹਾਂਜੀ ਹਾਂਜੀ।
ਠੀਕ ਹੈ। ਫਿਰ ਪਿੰਡ ਆ ਕੇ ਜੀ ਤੁਸੀਂ ਫਿਰ ਕੋਈ ਹੋਰ ਵੀ ਜੌਬ ਕੀਤੀ?
ਨਹੀਂ, ਕੋਈ ਜਾ ਇੱਕ ਮੈਂ ਰਾਣਾ ਸਾਹਿਬ ਸਕੂਲ ਦੇ ਵਿੱਚ ਕੀਤੀ ਹੈ ਸੰਤ ਈਸ਼ਰ।
ਅੱਛਾ ਜੀ।
ਇੱਥੇ ਮੈਂ ਦੋ ਸਾਲ।
ਠੀਕ ਹੈ, ਸੰਤ ਈਸਰ ਸਿੰਘ ਸਕੂਲ ਦੇ ਗੇਟ ਦੇ, ਠੀਕ ਹੈ।
ਹਾਂਜੀ, ਗੇਟ ਤੇ, ਹਾਂਜੀ।
ਤੇ ਫਿਰ ਜਗਦੇਵ ਸਿੰਘ ਜੀ, ਤੁਹਾਨੂੰ ਯਾਨੀ ਕਿ ਜਿਹੜੀ ਕਢਾਣੀ ਦੀ ਸਰਪੰਚੀ ਸੀਗੀ ਸ਼ੁਰੂ ਕੀਤੀ
ਜੀ, ਯਾਨੀ ਉਹ ਮੈਂ ਛੇ ਛੇ ਤਿੰਨ ਦੇ ਵਿੱਚ ਮੈਨੂੰ ਜੁਆਇਨ ਕਰਨੀ ਪਈ।
ਛੇ ਤਿੰਨ ਦੇ?
ਛੇ, ਹਾਂਜੀ,
ਹਾਂ, ਠੀਕ ਹੈ।
ਛੇ ਤਿੰਨ, ਹਾਂ, ਦੋ ਹਜ਼ਾਰ ਤਿੰਨ ਦੇ ਵਿੱਚ ਹੀ।
ਦੋ ਹਜ਼ਾਰ ਤਿੰਨ ਦੇ ਵਿੱਚ, ਠੀਕ ਹੈ।
ਹਾਂ
ਇਹ ਦੋ ਹਜ਼ਾਰ ਤਿੰਨ ਦੇ ਵਿੱਚ ਫਿਰ ਤੁਸੀਂ ਇਲੈਕਸ਼ਨ ਲੜੀ ਸੀ ਇੱਕ?
ਹਾਂ, ਇਲੈਕਸ਼ਨ ਲੜੀ ਦੀ, ਮੈਂ ਛੇ ਸੌ ਪਚਾਨਵੇਂ ਵੋਟਾਂ ਲੀਡ ਕੀਤੀ ਸੀ।
ਤੁਸੀਂ ਛੇ ਸੌ ਪਚਾਨਵੇਂ ਵੋਟਾਂ ਤੇ ਜਿੱਤੇ ਸੀਗੇ?
ਲੀਡ। ਹਾਂਜੀ ਹਾਂਜੀ।
ਹਾਂਜੀ। ਤੁਹਾਡੇ ਆਪਣੇ ਤੁਹਾਡੇ ਕੌਣ ਸੀਗੇ ਕੰਪੀਟੈਂਟ ਲੜਨ ਵਾਲੇ?
ਇੱਕ ਇੱਕ ਤਾਂ ਅਮਰਜੀਤ ਸਰਪੰਚ ਹੋ ਗਏ ਜੀ।
ਅੱਛਾ ਜੀ,
ਇੱਕ ਸਰ- ਇੱਕ ਹੋ ਗਿਆ ਆਪਣੇ ਆ ਭੁੱਪੀ ਭੁਪਿੰਦਰ ਹੋ ਗਏ ਜੀ, ਦੋ ਸੀ।
ਠੀਕ ਹੈ ਜੀ, ਠੀਕ ਹੈ। ਇੱਕ ਆਪਣੇ ਭੂਪੀ ਤੇ ਭੁਪਿੰਦਰ ਸਿੰਘ ਜੀ, ਇੱਕ ਆਪਣੇ ਰਾਮ ਕਿਸ਼ਨ ਜੀ ਦੇ ਲੜਕੇ।
ਹਾਂਜੀ, ਭੁਪਿੰਦਰ ਹਾਂਜੀ
ਹਾਂਜੀ ਹਾਂਜੀ, ਠੀਕ।
ਹਾਂਜੀ ਹਾਂਜੀ, ਰਾਮ ਕੇ ਇੱਕ ਆਪਣੇ ਅਮਰਜੀਤ ਪੰਚ ਹੋ ਗਏ
ਉਦੋਂ ਸਰਪੰਚ ਸਾਹਿਬ ਜਿਹੜੀਆਂ ਵੋਟਾਂ ਸੀਗੀਆਂ ਪੰਚਾਂ ਸਰਪੰਚਾਂ ਦੀਆਂ ਪੈਂਦੀਆਂ ਸੀ, ਉਹ ਵਾਰਡਾਂ ਦੇ ਮੁਤਾਬਕ ਪੈਂਦੀਆਂ ਸੀ ਕਿ ਖੁੱਲ੍ਹੀਆਂ ਪੈਂਦੀਆਂ?
ਜੀ। ਨਾ, ਖੁੱਲ੍ਹੀ ਬੰਦੀ, ਜਿਹੜੀ ਜਿੱਥੋਂ ਮਰਜ਼ੀ ਵੋਟ ਪਾਓ, ਜਿਹਨੂੰ ਮਰਜ਼ੀ ਪਾਓ।
ਅੱਛਾ ਜੀ, ਠੀਕ। ਫਿਰ ਜਦੋਂ ਤੁਸੀਂ ਸਰਪੰਚ ਬਣੇ ਜਗਦੇਵ ਸਿੰਘ ਜੀ, ਤਾਂ ਤੁਹਾਡਾ ਸਭ ਤੋਂ ਪਹਿਲਾ ਕਾਰਜ ਕਾ ਕੰਮ ਜਿਹੜਾ ਪਿੰਡ ਦਾ ਤੁਹਾਡੇ ਸੀਗਾ ਵੀ ਦਿਮਾਗ 'ਚ ਮੈਂ ਆਹ ਕਰਨਾ, ਉਹ ਕੀ ਸੀਗਾ ਜੀ?
ਜੀ ਜੀ। ਦੇਖੋ ਜੀ, ਮੇਰੇ ਉਹ ਧਰੀਆਂ ਧਰਾਈਆਂ ਰਹਿ ਗਈਆਂ ਮੇਰੇ ਸ਼ ਦਿਮਾਗੀ ਛੱਡ ਲੱਗਣ ਦੇ ਕਾਰਨ ਮੇਰੇ ਤੇ ਪਹਿਲਾਂ ਕੰਮ ਹੋਇਆ ਨਹੀਂ ਮੇਰੇ ਕਿ ਮੇਰੇ ਸੀਨੀਅਰ ਪੰਚ ਨੇ ਕੀਤੇ ਕੰਮ।
ਅੱਛਾ, ਠੀਕ ਹੈ,
ਤੁਹਾਨੂੰ ਪਤਾ, ਅੱਜ ਵੀ ਮੈਂ ਜਾਣੀ ਜੇ ਕਿ ਅੱਜ ਇਹ ਸਮਾਂ ਹੁੰਦਾ, ਅੱਜ ਜਿੱਦਾਂ ਅੱਜ ਇੱਦਾਂ ਮੈਂ ਕੰਮ ਰੋਡ ਦਾ ਵਧੀਆ ਨਹੀਂ, ਮੈਂ ਉਦੋਂ ਮੇਰੇ ਵੱਸ ਦੀ ਗੱਲ ਰਹੀ ਨਹੀਂ।
ਠੀਕ ਹੈ।
ਮੈਂ ਮੈਂ ਦਿਮਾਗੀ ਅਟੈਕ ਹੋਏ,
ਅੱਛਾ, ਉਦੋਂ ਬਾਅਦ ਤੁਹਾਡਾ ਕੀ ਹੈ? ਅੱਛਾ ਜੀ, ਠੀਕ ਹੈ। ਤੁਹਾਨੂੰ ਅਟੈਕ ਹੋ ਗਿਆ ਸੀ।
ਸਕੂਟਰ ਜਾਂਦੇ ਮੈਨੂੰ ਅਟੈਕ ਹੋਏ ਜਾਂਦੇ।
ਤੇ ਇਹ ਕਿੰਨਾ ਚਿਰ ਬਾਅਦ ਹੋ ਗਿਆ ਸੀ ਸਰਪੰਚ?
ਇਹ ਮੈਨੂੰ ਚਾਰ ਮਹੀਨੇ ਬਾਅਦ ਹੋ ਗਈ।
ਚਾਰ ਮਹੀਨੇ ਬਾਅਦ ਹੋ ਗਿਆ, ਠੀਕ ਹੈ,
ਹਾਂਜੀ, ਜੂਨ ਤੋਂ ਜੂਨ ਤੋਂ ਜੂਨ 'ਚ ਬਣਿਆ ਸੀ ਅਤੇ ਮੇਰਾ ਤਿੰਨ ਤਿੰਨ ਨਵੰਬਰ ਨੂੰ ਇਹ ਕੰਮ ਹੋ ਗਏ।
ਠੀਕ ਹੈ। ਤੇ ਤਿੰਨ ਨਵੰਬਰ ਨੂੰ।
ਹਾਂਜੀ, ਦਿਨ
ਇਹ ਫਿਰ ਤੁਹਾਡੇ ਕੇਅਰ ਟੇਕਰ ਕੌਣ ਸੀਗੇ ਜੀ?
ਮੇਰਾ ਕੰਮ ਇਹ ਤਾਂ ਹੈ ਨਹੀਂ ਹੈ। ਹਾਂਜੀ ਹਾਂਜੀ ਹਾਂਜੀ
ਹਰਿੰਦਰਪਾਲ ਜੀ ਨੇ, ਠੀਕ ਹੈ। ਤੇ ਸਰਪੰਚ ਸਾਹਿਬ, ਚਲੋ ਚਲੋ ਜੇ ਤੁਸੀਂ ਠੀਕ ਹੁੰਦੇ ਉਸ ਸਮੇਂ ਤਾਂ ਤੁਹਾਡੇ ਮਨ ਦੇ ਵਿੱਚ ਕਿਹੜੇ ਕਿਹੜੇ ਕੰਮ ਸੀਗੇ ਵੀ ਜਿਹੜੇ ਤੁਸੀਂ ਕਰਨ ਦਾ ਤੁਹਾਡਾ ਮਨ ਸੀਗਾ ਵੀ ਮੈਂ ਆਹ ਆਹ ਕੰਮ ਕਰਨੇ ਨੇ ਆਪਣੇ?
ਜੀ ਜੀ ਜੀ। ਹੁਣ ਤਾਂ ਕੋਈ
ਨਹੀਂ, ਫਿਰ ਵੀ ਜਿਹੜੀ ਮਨ ਦੇ ਵਿੱਚ ਜਿਹੜੀ ਤੁਹਾਡੀ ਇੱਛਾਵਾਂ ਸੀਗੀਆਂ, ਉਹ ਕਿਹੜੀਆਂ ਸੀਗੀਆਂ?
ਹਾਂਜੀ ਹਾਂਜੀ। ਮੇਰੇ ਮਨ ਦੇ ਵਿੱਚ ਸੀ ਕਿ ਜਿਹੜੇ ਸਾਡੇ ਬੱਚੇ ਐਸੀ ਬੱਚੇ ਜਿਹੜੇ ਸਾਰੇ ਜਿੰਨ ਕੋਈ ਐਸੀ ਮੈਨੂੰ ਵਿਰੋਧ ਨਹੀਂ ਹੈ, ਜਨਰਲ ਐਸੀ ਦਾ ਸਭ ਮੇਰੇ ਵਾਸਤੇ ਇੱਕ ਹੀ ਸੀ।
ਹਾਂਜੀ ਹਾਂਜੀ।
ਮੇਰਾ ਇਹਦੀ ਜਿਹੜੀ ਇੱਥੇ ਵਧੀਆ ਐਜੂਕੇਸ਼ਨ ਹੋਵੇ, ਵਧੀਆ ਸਟਾਫ ਹੋਵੇ, ਵਧੀਆ ਬੱਚੇ ਜਿਹੜੀ ਜਿਹੜੀ ਵਰਦੀਆਂ ਵਰਦੀਆਂ ਮੈਡਮ ਬੱਚੇ ਨੂੰ ਮੈਨੂੰ।
ਠੀਕ ਹੈ। ਹਾਂਜੀ। ਜਾਣੀ ਤੁਹਾਡਾ ਮਨ ਸੀਗਾ ਵੀ ਜਿਹੜੇ ਜਿਹੜੇ ਆਪਣੇ ਗਰੀਬ ਬੱਚੇ ਨੇ ਉਹਨਾਂ ਦੀ ਜਿਹੜੀ ਐਜੂਕੇਸ਼ਨ ਹੋਵੇ ਉਹ ਬਹੁਤ ਵਧੀਆ ਤਰੀਕੇ ਨਾਲ, ਹਾਂ, ਤੇ ਉਹਨਾਂ ਦੇ ਨਾਲ ਉਹਨਾਂ ਨੂੰ ਜਿਹੜੀਆਂ ਫਿਜ਼ੀਕਲ ਐਕਸਰਸਾਈਜ਼ ਦੀਆਂ ਵੀ ਫੈਸਿਲਿਟੀਜ਼ ਹੋਣ ਤਾਂ ਕਿ ਉਹ ਕਿਸੇ ਪੁਲਿਸ ਆਰਮੀ ਦੇ ਵਿੱਚ ਭਰਤੀ ਹੋ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਹੋਵੇ ਜੀ ਮੈਨੂੰ। ਹਾਂਜੀ ਹਾਂਜੀ ਹਾਂਜੀ, ਕੋਈ ਕੋਈ ਸ਼ੱਕ ਨਹੀਂ। ਹਾਂਜੀ।
ਹਾਂਜੀ। ਕੋਈ ਹੋਰ ਕੀ ਇੱਛਾ ਸੀ ਜੀ ਕੰਮ ਕਢਾਣੀ 'ਚ ਜਿਹੜਾ ਤੁਹਾਡਾ ਅਧੂਰਾ ਰਹਿ?
ਉਹ ਦਵਾਈ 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 ਥੋੜ੍ਹਾ ਲੂਜ਼ ਆਇਆ ਮੇਰਾ ਦਵਾਈ।
ਠੀਕ ਹੈ। ਹਾਂਜੀ, ਚਲੋ ਕੋਈ ਗੱਲ। ਤੇ ਮੈਨੂੰ ਇਹ ਦੱਸੋ ਫਿਰ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ ਜੀ?
ਦੇਖੋ ਜੀ, ਇੱਕ ਮੇਰਾ ਲੜਕਾ ਬਿਜਲੀ ਬੋਰਡ ਦੇ ਵਿੱਚ
ਹਾਂਜੀ। ਹਾਂਜੀ।
ਸੀਨੀਅਰ ਜੇਈ ਆ ਹੈ ਜੀ, ਅਤੇ ਅੱਜ ਤੋਂ ਦੋ ਮਹੀਨੇ ਹਟੀ ਮੁੰਡਾ ਮੁੰਡਾ ਬੜਾ, ਅਤੇ ਵਾਈਫ ਹੈਗੀ ਮੇਰੇ ਆਂਗਣਵਾੜੀ ਦੇ ਵਿੱਚ ਹੈਲਪਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਇੱਕ ਗੁੱਡੀ ਹੈ ਮੇਰੀ, ਉਹ ਆਪਣੇ ਹੈ ਸਿਵਲ ਸੈਂਟਰ ਵਿੱਚ ਇਹ ਤੋਂ ਉਹ ਗਿਆਰਾਂ ਸਾਲ ਤੋਂ ਉੱਥੇ ਡਿਊਟੀ ਕਰ ਰਹੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੱਕ ਕੁੜੀ ਮੇਰੀ ਗੁੱਡੀ ਡਾਕਟਰ ਡਾਕਟਰ ਹੈ ਜੀ।
ਹਾਂਜੀ। ਅੱਛਾ ਜੀ।
ਹਾਂਜੀ,
ਡਾਕਟਰ ਕਿਹੜੀ ਐਮ?
ਡਾਕਟਰ ਆਪਣੇ ਇਸ ਟਾਈਮ ਰਾੜਾ ਸਾਹਿਬ ਕਰ ਰਹੀ ਹੈ ਡਿਊਟੀ,
ਅੱਛਾ ਜੀ, ਠੀਕ ਹੈ।
ਇਹ ਗੁਰੂ ਨਾਨਕ ਤੇ।
ਠੀਕ ਹੈ। ਤੇ ਤੁਹਾਡਾ ਹੁਣ ਏਜ ਕਿੰਨੀ ਹੋ ਗਈ ਜੀ?
ਮੇਰੀ ਏਜ ਚੌਂਹਠ ਹਜ਼ਾਰ ਨੇ।
ਠੀਕ ਹੈ। ਇਹ ਤੁਹਾਡੇ ਬੱਚਿਆਂ ਨੇ ਫਿਰ ਪੜ੍ਹਾਈ ਕਿੱਥੇ ਕੀਤੀ, ਕਢਾਣੀ 'ਚ ਕੀਤੀ?
ਮੇਰੇ ਬੱਚਿਆਂ ਨੇ, ਜਿਹੜਾ ਲੜਕਾ ਇਹਨੇ ਪੜ੍ਹਾਈ ਕੀਤੀ ਆਪਣਾ, ਪਹਿਲੀਆਂ ਪੰਜ ਜਮਾਤਾਂ ਵੰਡ ਕੀਤੀਆਂ ਨੇ, ਉਸ ਤੋਂ ਬਾਅਦ ਭਵਾਨੀਪੁਰ ਕੀਤੀ ਹੈ।
ਅੱਛਾ ਜੀ। ਅੱਛਾ ਜੀ।
ਫਿਰ ਮੇਰੇ ਲੱਗ ਗਈ ਸੱਟ, ਉੱਥੋਂ ਨੌਵੀਂ ਤੋਂ ਵੀ ਹਟ ਕੇ ਮੈਨੂੰ ਪਿੰਡ ਲਾਉਣ ਕਿ ਆਸਥਾ ਦੇ ਤੌਰ 'ਤੇ ਮੈਨੂੰ ਪਿੰਡ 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 ਲਾਉਣ ਪੈ ਗਈ।
ਇਹ ਫਿਰ ਪਿੰਡ ਲੱਗੇ। ਠੀਕ ਠੀਕ ਹੈ।
ਇੱਥੋਂ ਨਹੀਂ ਪਹਿਲੇ ਪੋਜੀਸ਼ਨ 'ਤੇ ਮੁੰਡਾ ਆਉਂਦਾ ਰਿਹਾ ਇੱਥੇ ਵੀ।
ਕਢਾਣੀ 'ਚ ਵੀ ਜਿਹੜਾ ਆਪਣਾ ਬੇਟਾ ਉਹ ਉਹ ਟੌਪ ਟੌਪਿਕ ਹੈ।
ਹਾਂਜੀ, ਪ- ਪਹਿਲੀ ਪੋਜੀਸ਼ਨ ਮੈਂ ਟੌਪ, ਕੋਈ ਸ਼ੱਕ ਨਹੀਂ ਹੈ ਜੀ, ਨਾਮ ਮਿਲਦਾ ਮੁੰਡੇ ਨੂੰ।
ਠੀਕ ਠੀਕ ਹੈ। ਤੇ ਤੁਸੀਂ ਆਪਣੇ ਪਿੰਡ 'ਚ ਤੁਹਾਡੀ ਕੀ ਇੱਛਾ ਹੈ, ਕਿਸੇ ਕੀ ਦੇਖਣਾ ਚਾਹੁੰਦੇ ਹੋ ਤੁਸੀਂ ਵੀ ਪਿੰਡ ਦੇ ਵਿੱਚ ਕਿਸ ਕਿਸ ਤਰ੍ਹਾਂ ਦਾ ਮਾਹੌਲ ਹੋਵੇ, ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਹੋਣ?
ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਵੀ ਆਹ ਜਿਹੜੀ ਗੰਦਗੀ ਪਿੰਡ ਵਿੱਚ ਚੱਲ ਪਈ ਨਸ਼ੇਖੋਰੀ ਦੀ, ਇਹ ਬਹੁਤ ਗਲਤ ਹੋ ਰਿਹਾ ਜੀ।
ਹਾਂਜੀ। ਠੀਕ ਹੈ।
ਕਿਉਂ ਸਾਡੇ ਬ ਕਿਸ ਕੋਈ ਸਮਾਂ ਦੀ ਜਦੋਂ ਸਾਡੇ ਸਾਡੇ ਬਜ਼ੁਰਗ ਸਾਨੂੰ ਕੰਨੋਂ ਫੜ ਕੇ ਸਾਡੇ ਚਾਂਡਾ ਮਾਰ ਦਿੰਦੇ ਸੀ।
ਹਾਂਜੀ।
ਇਹ ਨਹੀਂ ਪਤਾ ਬਜ਼ੁਰਗ ਕਿਹੜੇ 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 ਲਾਣੇ ਦਾ ਸੀ ਹੈ ਬਜ਼ੁਰਗ ਹੁੰਦਾ ਬਜ਼ੁਰਗ ਸੀ।
ਹਾਂਜੀ। ਹਾਂਜੀ।
ਅਸੀਂ ਰੋਂਦਿਆਂ ਘਰ ਜਾਣਾ, ਉਹ ਤੁਹਾਨੂੰ ਘਰੋਂ ਵੀ ਚੁ ਘੂਰ ਬਣੀ ਤਾਂ ਕੋਈ ਗਲਤ ਕੰਮ ਕੀਤਾ ਤਾਂ ਕਹਿ ਤਾ। ਅੱਜ ਜੇ ਸਾਨੂੰ ਬੱਚਾ ਦਾ ਹੁੰਦਾ ਪ- ਪੰਜ ਸਾਲ ਦਾ, ਔਰਤ ਲੇਡੀ ਹੈ, ਕਹਿੰਦੀ ਇਹੀ ਚੰਗਾ ਲੱਗਦਾ, ਕਿੰਨੀ ਕਿੱਥੇ ਵਰਲਡ ਦੇਖੋ ਇੱਥੇ ਵੀ ਇਹੀ ਚੰਗਾ ਲੱਗਦਾ, ਕਿੱਡਾ ਵਰਲਡ ਪਤੀ।
ਹਾਂਜੀ। ਠੀਕ।
ਅੱਜ ਕੱਲ੍ਹ ਮਾਵਾਂ ਬੱਚੇ ਨੂੰ ਸੁਧਾਰਦੀਆਂ ਨਹੀਂ, ਕਹਿੰਦੀ ਨਹੀਂ ਕਿ ਉਹਨੂੰ ਲਾਡ ਕਰੋ, ਲਾਡ ਵਾਲੀ ਜਗ੍ਹਾ ਕਰੋ ਜੀ, ਲਾਡ ਕਰੋ।
ਹਾਂਜੀ। ਹਾਂ
ਮੈਂ ਨਹੀਂ ਕਹਿੰਦਾ ਬੱਚੇ ਨੂੰ ਲਾਡ ਕਰੋ ਜੀ, ਲਾਡ ਵਾਲੀ ਜਗ੍ਹਾ ਲਾਡ ਕਰੋ, ਘੂਰਨ ਵਾਲੀ ਜਗ੍ਹਾ ਚ ਘੂਰੋ।
ਹਾਂਜੀ। ਹਾਂਜੀ।
ਦੇਖੋ ਦੋਸਤੋ, ਮੈਂ ਇੱਥੇ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ, ਸਾਡੇ ਜਗਦੇਵ ਸਿੰਘ ਸਰਪੰਚ ਜੋ ਕਿ ਫੌਜ ਦੇ ਵਿੱਚ ਬੜੀ ਸ਼ਾਨ ਸ਼ੌਕਤ ਦੇ ਨਾਲ ਡਿਊਟੀ ਕਰਨ ਤੋਂ ਬਾਅਦ ਨਾਇਕ ਤੌਰ ਤੇ ਰਿਟਾਇਰ ਹੋਏ, ਉਸ ਤੋਂ ਬਾਅਦ ਉਹਨਾਂ ਨੂੰ ਪਿੰਡ ਆ ਕੇ ਸਰਪੰਚੀ ਦਾ ਮੌਕਾ ਮਿਲਿਆ। ਫਿਰ ਸਡਨਲੀ ਦੇਖੋ ਜਿਸ ਤਰੀਕੇ ਦੇ ਨਾਲ ਆਪਣੇ ਚੱਕਰ ਹੈ ਲਾਈਫ ਦਾ, ਇਹਨਾਂ ਦਾ ਐਕਸੀਡੈਂਟ ਹੁੰਦਾ ਹੈ ਸਰਪੰਚੀ ਤੋਂ ਚਾਰ ਸਾਲ ਬਾਅਦ, ਸੌਰੀ ਚਾਰ ਮਹੀਨਿਆਂ ਚਾਰ ਮਹੀਨਿਆਂ ਬਾਅਦ।
ਚਾਰ ਮਹੀਨੇ ਬਾਅਦ। ਜੀ
ਤੇ ਉਸੇ ਚਾਰ ਮਹੀਨਿਆਂ ਤੋਂ ਬਾਅਦ ਇਹਨਾਂ ਦੇ ਐਕਸੀਡੈਂਟ ਹੋਣ ਤੋਂ ਬਾਅਦ ਇਹਨਾਂ ਦੇ ਜਿਹੜੇ ਸਰਪੰਚੀ ਦੇ ਕਰਨ ਦੇ ਬੁਲਬੁਲੇ ਸੀ ਜਾਂ ਚੰਗੇ ਜੋ ਵੀ ਇਹਨਾਂ ਦੇ ਮਨ ਦੇ ਵਿੱਚ ਇੱਛਾਵਾਂ ਸੀ, ਉਹ ਅਧੂਰੀਆਂ ਰਹਿ ਜਾਂਦੀਆਂ ਨੇ। ਪਰ ਇਹਨਾਂ ਦੀ ਨੇਕ ਨੀਤੀ ਕਾਰਨ ਇਹਨਾਂ ਦੇ ਜਿਹੜੇ ਪਰਿਵਾਰ ਹੈ, ਇਹਨਾਂ ਦੇ ਜਿਹੜੇ ਬੱਚੇ ਨੇ, ਉਹ ਬੜੇ ਹੋਣਹਾਰ ਸਾਬਤ ਹੋਏ ਨੇ ਤੇ ਉਹਨਾਂ ਨੇ ਉੱਚ ਸਿੱਖਿਆ ਵੀ ਹਾਸਲ ਕੀਤੀ ਹੈ। ਤੇ ਬੇਟਾ ਇਹਨਾਂ ਦਾ ਡਾਇਰੈਕਟ ਬਿਜਲੀ ਬੋਰਡ ਦੇ ਵਿੱਚ ਆਪਣੇ ਜ਼ਿਲ੍ਹੇ ਜੇਈ ਸਿਲੈਕਟ ਹੋਇਆ ਜੀ, ਤੇ ਉਸ ਤੋਂ ਬਾਅਦ ਵੈਰੀ ਉਹ ਸੂਨ ਐਸ ਡੀ ਓ ਦੀ ਪ੍ਰਮੋਸ਼ਨ ਦੀ ਵੇਟਿੰਗ ਲਿਸਟ ਦੇ ਵਿੱਚ ਹੈਗਾ।
ਜੀ ਜੀ
ਤੇ ਬੇਟੀਆਂ ਇਹਨਾਂ ਦੀ ਇੱਕ ਸੁਵਿਧਾ ਸੈਂਟਰ 'ਚ ਕੰਮ ਕਰ ਰਹੀ ਹੈ ਤੇ ਦੂਸਰੀ ਬੇਟੀ ਐਜ਼ ਮੈਡੀਕਲ ਡਿਪਾਰਟਮੈਂਟ ਦੇ ਵਿੱਚ ਰਾੜਾ ਸਾਹਿਬ ਕੰਮ ਕਰ ਰਹੀ ਹੈ। ਤੇ ਸਰਪੰਚ ਸਾਹਿਬ ਦੀਆਂ ਬੜੀਆਂ ਇੱਛਾਵਾਂ ਸੀ, ਬਲੂ ਸਟਾਰ ਇਹਨਾਂ ਦੀ ਲਾਈਫ ਦੇ ਵਿੱਚ ਹੀ ਨਿਕਲਿਆ ਤੇ ਇਹਨਾਂ ਦੀ ਇੰਨਾ ਵੱਡਾ ਇਹਨਾਂ ਦੇ ਉੱਤੇ ਅਟੈਕ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਆਪਣੀ ਸਿਹਤ ਦਾ ਧਿਆਨ ਰੱਖਿਆ ਤੇ ਚੰਗੀ ਸੋਚ ਹੋਣ ਦੇ ਬਾਵਜੂਦ ਪ੍ਰਮਾਤਮਾ ਨੇ ਇਹਨਾਂ ਦੇ ਪਰਿਵਾਰ ਨੂੰ ਤਰੱਕੀ ਬਖਸ਼ੀ।
ਜੀ
ਤੇ ਇਹ ਇੱਕ ਅਧਿਐਨ ਹੈ ਕਢਾਣੀ ਦਾ, ਕਿਉਂਕਿ ਸਾਡੇ ਜਿੰਨੇ ਵੀ ਸਰਪੰਚ ਹੋਏ ਨੇ, ਜਿੰਨੇ ਵੀ ਸਾਡੇ ਕਢਾਣੀ ਦੀ ਹਿਸਟਰੀ ਹੈ, ਉਹਨਾਂ ਦੇ ਵਿੱਚ ਇਹਨਾਂ ਦਾ ਇੱਕ ਮਹਾਨ ਸਥਾਨ ਹੈ, ਕਿਉਂਕਿ ਪੰਜ ਸਾਲ ਪਰਮਾਤਮਾ ਨੇ ਇਹਨਾਂ ਨੂੰ ਸਾਡੀ ਕਢਾਣੀ ਦੀ ਸਰਪੰਚੀ ਬਖਸ਼ੀ। ਜਗਦੇਵ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ ਤੇ ਜਿਹੜੀ ਤੁਹਾਡੀ ਇੱਛਾ ਪਰਮਾਤਮਾ ਪੂਰੀ ਕਰੇਗਾ ਕਿ ਕਢਾਣੀ ਦੇ ਵਿੱਚ ਜਿਹੜੀ ਤੰਦਰੁਸਤੀ ਬਖਸ਼ੇ ਤੇ ਨਸ਼ਾ ਸਾਡੇ ਖਤਮ ਹੋਵੇ।
ਜੀ।
ਹਾਂਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ, ਸਤਿ ਸ਼੍ਰੀ ਅਕਾਲ।